ਇਸ ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਦਿਲ ਦੀ ਸੁਣਨ ਵਾਲੇ, ਇੱਕ ਦਿਮਾਗ ਦੀ ਸੁਣਨ ਵਾਲੇ ਤੇ ਇੱਕ ਦਿਲ ਦੀ ਤੇ ਦਿਮਾਗ ਦੀ ਦੋਨਾਂ ਦੀ ਸੁਣਨ ਵਾਲੇ। ਜੋ ਦਿਲ ਦੀ ਸੁਣਦੇ ਆ, ਉਹ ਕਦੇ ਵੀ ਤੁਹਾਨੂੰ ਧੋਖਾ ਨਹੀਂ ਦੇਣਗੇ। ਉਹ ਹਮੇਸ਼ਾ ਤੁਹਾਨੂੰ ਚੰਗੀ ਸਲਾਹ, ਚੰਗੇ ਰਸਤੇ ਤੇ ਪਾਉਣਗੇ। ਉਹ ਕਦੇ ਵੀ ਤੁਹਾਡੇ ਨਾਲ ਫਾਲਤੂ ਗੱਲ ਨਹੀਂ ਕਰਨਗੇ। ਦਿਲ ਤੋਂ ਚੱਲਣ ਵਾਲਾ ਇਨਸਾਨ ਉਹ ਧੋਖਾ ਜ਼ਰੂਰ ਜਰ ਲੂਗਾ, ਪਰ ਧੋਖਾ ਨਹੀਂ ਦਿੰਦਾ। ਇਹ ਗੱਲ ਜ਼ਰੂਰ ਯਾਦ ਰੱਖਣਾ। ਜੋ ਦਿਮਾਗ ਤੋਂ ਚੱਲਣ ਵਾਲਾ ਇਨਸਾਨ, ਉਹ ਇਨਸਾਨ ਸਿਰਫ ਆਪਣੇ ਬਾਰੇ ਹੀ ਸੋਚੂਗਾ। ਉਹ ਕਦੇ ਵੀ ਤੁਹਾਨੂੰ ਸੱਚੀ ਗੱਲ ਨਹੀਂ ਦੱਸੂਗਾ, ਹਮੇਸ਼ਾ ਘੁਮਾ ਫਿਰਾ ਕੇ ਹੀ ਗੱਲ ਕਰੂਗਾ। ਉਹਦੇ ਵਿੱਚ ਚਲਾਕੀ ਹੋਊਗੀ ਸਿਰਫ ਮਾੜੇ ਕੰਮ ਲਈ। ਸਿਰਫ ਉਹ ਆਪਣੇ ਬਾਰੇ ਹੀ ਸੋਚੂਗਾ, ਚਲਾਕੀ ਵੀ ਆਪਦੇ ਲਈ ਹੀ ਖੇਡੂਗਾ। ਦੂਸਰੇ ਨੂੰ ਬਚਾਉਣ ਦੀ ਉਹ ਬਹੁਤ ਘੱਟ ਕੋਸ਼ਿਸ਼ ਕਰੂਗਾ, ਕਿਉਂਕਿ ਉਹਨੇ ਤਾਂ ਸਿਰਫ ਆਪਦੇ ਬਾਰੇ ਕਰਨਾ ਤੇ ਆਪਦੇ ਬਚਣ ਲਈ ਕੋਸ਼ਿਸ਼ ਕਰਦਾ। ਉਹ ਧੋਖਾ ਵੀ ਦੇ ਸਕਦਾ ਗਾ। ਹਮੇਸ਼ਾ ਇਹ ਗੱਲ ਯਾਦ ਰੱਖਣਾ, ਬਚਣ ਦੀ ਕੋਸ਼ਿਸ਼ ਕਰਨਾ। ਤੀਸਰੀ ਗੱਲ, ਜੋ ਇਨਸਾਨ ਦਿਲ ਤੇ ਦਿਮਾਗ ਤੋਂ ਦੋਨਾਂ ਤੋਂ ਹੀ ਚੱਲਦਾ, ਉਹ ਇਨਸਾਨ ਤੁਹਾਨੂੰ ਗਲਤ ਰਸਤੇ ਤੋਂ ਹਮੇਸ਼ਾ ਬਚਾਉਣ ਦੀ ਕੋਸ਼ਿਸ਼ ਕਰੂਗਾ। ਜੇ ਗਲਤ ਰਸਤੇ ਪਾਇਆ ਵੀ ਗਿਆ, ਤੁਹਾਨੂੰ ਉੱਥੋਂ ਰੋਕਣ ਦੀ ਕੋਸ਼ਿਸ਼ ਕਰੂਗਾ। ਜੇ ਉਹ ਤੋਂ ਧੋਖਾ ਹੋ ਗਿਆ ਤਾਂ ਉਹ ਫਿਰ ਸੋਚੂਗਾ, ਸੋਚ ਕੇ ਫਿਰ ਤੁਹਾਨੂੰ ਸਮਝਾਉਣ ਦੀ ਜਾਂ ਸਮਝਣ ਦੀ ਕੋਸ਼ਿਸ਼ ਕਰੂਗਾ। ਉਹ ਕਦੇ ਵੀ ਮਾੜਾ ਮਨ ਦੇ ਵਿੱਚ ਆਊਗਾ ਤੇ ਉਹ ਬਾਅਦ ਵਿੱਚ ਸੋਚਣ ਦੀ ਕੋਸ਼ਿਸ਼ ਕਰੂਗਾ। ਹਮੇਸ਼ਾ ਯਾਦ ਰੱਖਣਾ ਵੀ ਦਿਲ ਤੋਂ ਚੱਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਸੋਚਣਾ ਤਾਂ ਦਿਮਾਗ ਨੇ ਆ, ਪਰ ਜੋ ਦਿਲ ਤੋਂ ਸੋਚਦਾ ਵੀ ਉਹ ਹਮੇਸ਼ਾ ਕਦੇ ਧੋਖਾ ਨਹੀਂ ਕਰਦਾ। ਕਿਸੇ ਨੂੰ ਧੋਖਾ ਦੇਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਬਾਰੇ ਵੀ ਸੋਚੋ, ਦੂਸਰੇ ਬਾਰੇ ਵੀ ਸੋਚੋ, ਕਿਉਂਕਿ ਆਪਣਾ ਬੇਗਾਨਾ ਇੱਥੇ ਦੁਨੀਆ ਦੇ ਵਿੱਚ ਕੋਈ ਨਹੀਂ ਗਾ, ਸਾਰੇ ਆਪਣੇ ਹੀ ਆ। ਆਪਦੇ ਬਾਰੇ ਸੋਚਿਆ ਵੀ ਨੁਕਸਾਨ ਆ, ਬਾਹਲਾ ਦੂਸਰੇ ਬਾਰੇ ਵੀ ਸੋਚਣਾ ਨੁਕਸਾਨ। ਇਸੇ ਕਰਕੇ ਕੁਝ ਨਾ ਕੁਝ ਸਮਝਦੇ ਰਹਿਣਾ ਚਾਹੀਦਾ ਜ਼ਿੰਦਗੀ ਦੇ ਵਿੱਚ। ਦਿਲ ਦੀ ਸੁਣੋ, ਦਿਮਾਗ ਦੀ ਘੱਟ ਸੁਣੋ। ਜੋ ਵੀ ਕੰਮ ਕਰਨਾ ਗਾ, ਆਪਦੇ ਦਿਲ ਦੀ ਸਲਾਹ ਜ਼ਰੂਰ ਲੈਣੀ।